ਹਾਂਜੀ, ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਅੱਜ ਫਿਰ ਆਪਾਂ ਇੱਕ ਨਵੇਂ ਵਿਸ਼ੇ ਤੇ ਤੁਹਾਡੇ ਨਾਲ ਕੁਝ ਗੱਲਾਂ ਸਾਂਝੀਆਂ ਕਰਾਂਗੇ, ਜੋ ਕਿ ਬੜਾ ਹੀ ਇੰਟਰਸਟਿੰਗ ਵਿਸ਼ਾ ਹੈ। ਸੋ ਅੰਤ ਤੱਕ ਜ਼ਰੂਰ ਬਣੇ ਰਹੋ, ਇਸ ਵੀਡੀਓ ਨੂੰ ਧਿਆਨ ਨਾਲ ਸੁਣਿਓ। ਤੁਹਾਡੀ ਜ਼ਿੰਦਗੀ ਦੇ ਵਿੱਚ ਕੰਮ ਆਉਣ ਵਾਲੀਆਂ ਗੱਲਾਂ ਨੇ ਇਹ। ਫੈਸਲਾ ਲੈਣ ਦਾ ਤਰੀਕਾ, ਕਿਵੇਂ ਆਪਾਂ ਫੈਸਲਾ ਸਹੀ ਤਰੀਕੇ ਨਾਲ ਲੈ ਸਕਦੇ ਹਾਂ। 99% ਲੋਕ ਇਹ ਨਹੀਂ ਜਾਣਦੇ ਹੈਗੇ ਵੀ ਕਦੋਂ ਫੈਸਲਾ ਲੈਣਾ, ਕਿਵੇਂ ਲੈਣਾ ਅਸੀਂ ਨੇ। ਕੋਈ ਵੀ ਫੈਸਲਾ ਲੈਣ ਤੋਂ ਪਹਿਲਾਂ ਅਸੀਂ ਸੋਚਦੇ ਹਾਂ ਕਿ ਇਹ ਫੈਸਲਾ ਮੇਰੇ ਲਈ ਸਹੀ ਹੈ ਜਾਂ ਗਲਤ ਹੈ। ਕਈ ਵਾਰ ਤਾਂ ਅਸੀਂ ਫੈਸਲਾ ਬਹੁਤ ਜਲਦੀ ਲੈ ਲੈਂਦੇ ਹਾਂ ਅਤੇ ਕਈ ਵਾਰ ਅਸੀਂ ਡਬਲ ਮਾਈਂਡਡ ਹੋ ਜਾਂਦੇ ਹਾਂ। ਭਾਵ ਕੀ ਹੈ, ਦੋ ਚਿੱਤੀ ਦੇ ਵਿੱਚ ਪੈ ਜਾਂਦੇ ਹਾਂ ਵੀ ਇਹ ਕੰਮ ਮੇਰੇ ਲਈ ਸਹੀ ਹੈ ਜਾਂ ਗਲਤ ਹੈ, ਇਹ ਕੰਮ ਮੈਂ ਕਰਾਂ ਜਾਂ ਨਾ ਕਰਾਂ। ਫੋਰ ਐਗਜ਼ਾਮਪਲ, ਜਦੋਂ ਲੇਡੀਜ਼ ਕਿਸੇ ਦੁਕਾਨ 'ਤੇ ਸੂਟ ਲੈਣ ਲਈ ਚਲੀਆਂ ਜਾਂਦੀਆਂ ਨੇ, ਤਾਂ ਜੇਕਰ ਉਹਨਾਂ ਨੂੰ ਸੂਟ ਹੈ ਜਿਹੜਾ ਪਹਿਲੇ ਪੰਜ ਚਾਰ ਸੂਟਾਂ ਦੇ ਵਿੱਚੋਂ ਪਸੰਦ ਆ ਜਾਵੇ ਤਾਂ ਠੀਕ ਹੈ, ਨਹੀਂ ਤਾਂ ਫਿਰ ਢੇਰ ਲੱਗ ਜਾਂਦਾ ਸੂਟਾਂ ਦਾ, ਕਿਉਂਕਿ ਉਹ ਦਿਮਾਗ ਹੈ ਜਿਹੜਾ ਇੱਕ ਚੀਜ਼ ਨੂੰ ਛੱਡ ਕੇ ਦੂਜੀ ਚੀਜ਼ ਬਾਰੇ ਸੋਚਣਾ ਸ਼ੁਰੂ ਕਰ ਦਿੰਦਾ ਵੀ ਇਹ ਵੀ ਵਧੀਆ, ਸ਼ਾਇਦ ਇਸ ਤੋਂ ਵਧੀਆ ਹੋਰ ਨਿਕਲਿਆ ਹੋਵੇ ਸੂਟ। ਇਹ ਚੀਜ਼ ਦੇਖਦੇ ਰਹਿੰਦੇ ਆਪਾਂ, ਫਿਰ ਉਹ ਜਲਦੀ ਉਹ ਕੋਈ ਸੂਟ ਨਹੀਂ ਪਸੰਦ ਆਉਂਦਾ ਉਹਨਾਂ ਨੂੰ। ਇਹ ਸਾਰੀ ਦਿਮਾਗ ਦੀ ਖੇਡ ਹੁੰਦੀ ਹੈ। ਜਿੰਨਾ ਸਾਡਾ ਦਿਮਾਗ ਜ਼ਿਆਦਾ ਸੋਚੂਗਾ, ਓਨਾ ਹੀ ਜਲਦੀ ਅਸੀਂ ਕੋਈ ਫੈਸਲਾ ਨਹੀਂ ਲੈ ਸਕਦੇ। ਸਾਈਕੋਲੋਜੀ ਮੁਤਾਬਕ 99% ਜਿਹੜੇ ਲੋਕ ਨੇ ਉਹ ਇਹ ਨਹੀਂ ਜਾਣਦੇ ਕਿ ਅਸੀਂ ਕੋਈ ਵੀ ਜਿਹੜੀ ਗੱਲ ਹੈ ਜਾਂ ਕੋਈ ਵੀ ਕੰਮ ਹੈ ਕਰਨ ਤੋਂ ਪਹਿਲਾਂ ਫੈਸਲਾ ਕਿਵੇਂ ਕਰਨਾ ਹੈ। ਸਾਇੰਟੀਫਿਕ ਤੌਰ 'ਤੇ ਸਾਡਾ ਦਿਮਾਗ ਹੈ ਜਿਹੜਾ ਜਿੰਨਾ ਜ਼ਿਆਦਾ ਸੋਚਦਾ ਹੈ, ਉਨੇ ਹੀ ਜ਼ਿਆਦਾ ਉਹ ਬਹਾਨੇ ਬਣਾਉਣ ਲੱਗ ਜਾਂਦਾ ਹੈ। ਦਿਮਾਗ ਨੂੰ ਬਹੁਤ ਸੋਚਣ ਦਾ ਮੌਕਾ ਨਹੀਂ ਦੇਣਾ ਚਾਹੀਦਾ ਹੈਗਾ। ਜਿੰਨਾ ਜ਼ਿਆਦਾ ਦਿਮਾਗ ਸੋਚੂਗਾ, ਉਨੇ ਹੀ ਜ਼ਿਆਦਾ ਜਲਦੀ ਉਹ ਕੋਈ ਡਿਸੀਜ਼ਨ ਨਹੀਂ ਲੈ ਸਕਦਾ ਹੈਗਾ। ਅਸੀਂ ਜ਼ਿਆਦਾਤਰ 99% ਲੋਕਾਂ ਦੇ ਵਿੱਚ ਹੀ ਆਉਂਦੇ ਹਾਂ ਵੀ ਸਮਾਂ ਲਾ ਦਿੰਦੇ ਹਾਂ ਅਸੀਂ ਸੋਚਣ ਦੇ ਲਈ, ਕਿਸੇ ਵੀ ਗੱਲ ਨੂੰ ਜਾਂ ਕੋਈ ਵੀ ਕੰਮ ਕਰਨ ਦਾ ਫੈਸਲਾ ਲੈਣਾ ਹੋਵੇ, ਸਾਡੇ ਲਈ ਡਿਸੀਜ਼ਨ ਲੈਣਾ ਬੜਾ ਔਖਾ ਹੋ ਜਾਂਦਾ ਹੈ। ਅਤੇ ਜਿਹੜੇ 1% ਲੋਕ ਬਚਦੇ ਨੇ, ਉਹ ਫਟਾਫਟ ਇਹ ਟ੍ਰਿਕ ਵਰਤ ਕੇ ਜਲਦੀ ਜ਼ਿੰਦਗੀ ਦੇ ਵਿੱਚ ਸਫਲ ਹੋ ਜਾਂਦੇ ਨੇ। ਉਹ ਉਸੇ ਕੰਮ ਨੂੰ ਫਟਾਫਟ ਐਕਸ਼ਨ 'ਚ ਲੈ ਕੇ ਜਲਦੀ ਦੇ ਉਹ ਕੰਮ ਨੂੰ ਸਮੇਟ ਲੈਂਦੇ ਨੇ, ਉਹਦਾ ਫੈਸਲਾ ਲੈ ਲੈਂਦੇ ਨੇ ਵੀ ਕਰਨਾ ਹੈ ਜਾਂ ਨਹੀਂ ਕਰਨਾ ਉਹ ਕੰਮ। ਜਦੋਂ ਵੀ ਅਸੀਂ ਕਿਸੇ ਗੱਲ ਦਾ ਜਾਂ ਕਿਸੇ ਕੰਮ ਲਈ ਫੈਸਲਾ ਲੈਣਾ ਤਾਂ 3 ਸੈਕਿੰਡ ਦੇ ਵਿੱਚ ਉਸਦਾ ਫੈਸਲਾ ਲੈ ਲਓ, ਕਿਉਂਕਿ ਜਦੋਂ ਤੁਹਾਡਾ ਦਿਮਾਗ ਕਿਸੇ ਕੰਮ ਨੂੰ ਲੈ ਕੇ ਪ੍ਰੈਸ਼ਰ ਦੇ ਵਿੱਚ ਹੁੰਦਾ ਤਾਂ ਉਸ ਸਮੇਂ ਅਸੀਂ ਬਹੁਤ ਜ਼ਿਆਦਾ ਐਕਟਿਵ ਹੁੰਦੇ ਹਾਂ, ਕਿਉਂਕਿ ਜਿਉਂ-ਜਿਉਂ ਸਮਾਂ ਲੰਘਦਾ ਜਾਊਗਾ, ਤਿਉਂ-ਤਿਉਂ ਦਿਮਾਗ ਦੀ ਜਿਹੜੀ ਇਮੈਜੀਨੇਸ਼ਨ ਪਾਵਰ ਹੈ ਉਹ ਵਧਣ ਲੱਗ ਜਾਂਦੀ ਹੈ। ਦਿਮਾਗ ਕਲਪਨਾ ਬਣਾਉਣ ਲੱਗ ਜਾਂਦਾ, ਆਪਣੇ ਆਪ ਘਾੜਤਾਂ ਘੜਨ ਲੱਗ ਜਾਂਦਾ ਵੀ ਜੇ ਮੈਂ ਇਹ ਹਾਂ ਕਰਤੀ ਤਾਂ ਇਹ ਕੰਮ ਨਾ ਹੋ ਜਾਵੇ, ਜੇ ਮੈंने ਆਹ ਕੰਮ ਕਰ ਲਿਆ ਮੈਨੂੰ ਲੋਸ ਨਾ ਹੋ ਜਾਵੇ ਕੰਮ ਦੇ ਵਿੱਚ। ਇਹ ਚੀਜ਼ਾਂ ਚੱਲਦੀਆਂ ਰਹਿੰਦੀਆਂ। ਤਾਂ 3 ਸੈਕਿੰਡ ਦੇ ਅੰਦਰ ਅੰਦਰ ਸਾਡਾ ਦਿਮਾਗ ਹੈ ਜਿਹੜਾ ਉਸ ਕੰਮ ਦੇ ਉੱਪਰ ਫੋਕਸ ਕਰ ਲੈਂਦਾ ਹੈ।
ਉਸ ਗੱਲ ਜਾਂ ਕੰਮ ਤੇ ਹੁੰਦਾ ਵੀ ਅਸੀਂ ਇਹ ਕੰਮ ਕਰੀਏ ਜਾਂ ਨਾ ਕਰੀਏ। ਫਟਾਫਟ ਐਕਸ਼ਨ ਲੈ ਲੈਣਾ ਚਾਹੀਦਾ ਉਸ ਕੰਮ ਪ੍ਰਤੀ। ਬਾਅਦ ਵਿੱਚ ਤਾਂ ਦਿਮਾਗ ਹੈ ਜਿਹੜਾ ਉਹ ਅਲੱਗ-ਅਲੱਗ ਬਹਾਨੇ ਬਣਾਉਣ ਲੱਗ ਜਾਂਦਾ ਵੀ ਕਿਤੇ ਐਂ ਨਾ ਹੋ ਜੇ, ਕਿਤੇ ਮੇਰਾ ਕੋਈ ਗਲਤ ਨਾ ਕੰਮ ਹੋ ਜੇ, ਇਹ ਚੀਜ਼ਾਂ। ਸੋ ਕੋਸ਼ਿਸ਼ ਕਰਕੇ ਦੇਖਿਓ ਕਿ ਕਿਸੇ ਵੀ ਕੰਮ ਕਰਨ ਨੂੰ ਫੈਸਲਾ ਜਿਹੜਾ ਤੁਸੀਂ ਨੇ ਲੈਣਾ ਉਹ ਜਲਦੀ ਤੋਂ ਜਲਦੀ ਲੈ ਕੇ ਦੇਖਿਓ, ਤੁਸੀਂ ਜ਼ਰੂਰ ਸਹੀ ਡਿਸੀਜਨ ਲੈ ਲਵੋਗੇ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਕਮੈਂਟਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਜੀ।